ਵਾਰੇ ਮੰਗਲਵਾਰੇ ਲੈ ਮਾਹੀਤ, ਪੰਚ ਚੋਰ ਕੀ ਜਾਣੈ ਰੀਤ।
ਹੁਣ ਇਸ ਤੋਂ ਅੱਗੇ ਆ ਗਈ ਮੰਗਲਵਾਰ ਦੀ ਵਿਚਾਰ। ਮੰਗਲਵਾਰ ਜਿਹੜਾ ਹੈ ਇਹ ਮੰਗਲਵਾਰ, ਵਾਰ ਦਾ ਅਰਥ ਹੋ ਗਿਆ ਦਿਨ। ਕਬੀਰ ਸਾਹਿਬ ਨੇ ਵਾਰ ਦਾ ਅਰਥ ਕੀਤਾ ਵਾਰ-ਵਾਰ, ਜਿਹੜੀ ਗੱਲ ਦੁਬਾਰਾ ਦੁਬਾਰਾ ਆਵੇ। ਜਿਵੇਂ ਦੁਨੀਆ ਦੇ ਕੰਮ ਦਿਨ ਦੁਬਾਰਾ ਦੁਬਾਰਾ ਆ ਰਹੇ ਹੈ, ਇਦਾਂ ਹੀ ਤੇਰੇ ਅੰਦਰ ਰੱਬ ਦੀ, ਪਰਮਾਤਮਾ ਦੀ ਯਾਦ ਵੀ ਵਾਰ-ਵਾਰ ਆਵੇ। ਹੁਣ ਇੱਥੇ ਮੰਗਲਵਾਰ ਤੋਂ ਕੀ ਉਪਦੇਸ਼ ਹੈ? ਦੁਨੀਆ ਦੀਆਂ ਸਭਿਅਤਾਵਾਂ ਦੇ ਵਿੱਚ ਮੰਗਲਵਾਰ ਨੂੰ ਜੋ ਮੰਨਿਆ ਗਿਆ ਹੈ, ਉਹ ਇਹ ਮੰਨਿਆ ਗਿਆ ਹੈ, ਇਹ ਦਿਨ ਨੂੰ ਇੱਕ ਦੇਵਤਾ ਹੋਇਆ ਹੈ, ਉਸ ਦੇਵਤੇ ਦੇ ਨਾਮ ਨਾਲ ਜੋੜਿਆ ਗਿਆ। ਹੁਣ ਕਿਉਂ ਜੋੜਿਆ ਗਿਆ? ਕਿਉਂਕਿ ਜੋ ਮੈਂ ਪਹਿਲਾਂ ਕਿਹਾ, ਸੋਮਵਾਰ ਤੇ ਐਤਵਾਰ ਤਾਂ ਸੂਰਜ ਅਤੇ ਚੰਦਰਮਾ ਨਾਲ ਸੰਬੰਧਿਤ ਹੋਣ ਕਰਕੇ ਉਹ ਸਾਰੀ ਦੁਨੀਆ 'ਚ ਲਗਭਗ ਇੱਕੋ ਹੀ ਕਨਸੈਪਟ ਉਹਨਾਂ ਦਾ ਆ ਜਾਂਦਾ। ਹੁਣ ਜਿਹੜਾ ਮੰਗਲਵਾਰ ਹੈ, ਇਹਦੇ ਸੰਬੰਧ ਦੇ ਵਿੱਚ ਇਹ ਗੱਲ ਆਈ ਵੀ ਇੱਕ ਦੇਵਤਾ ਮੰਨਿਆ ਜਾਂਦਾ ਸੀ ਤੇ ਜਿਹਦਾ ਨਾਮ ਟਿਊ ਕਰਕੇ ਵੀ ਆਉਂਦਾ ਹੈ। ਤੇ ਬੈਬੀਲੋਨੀਅਨ ਲੋਕ ਜਿਹੜੇ ਸੀਗੇ ਉਹ ਕੀ ਕਰਦੇ ਸੀ? ਉਹ ਕਹਿੰਦੇ ਸੀ ਵੀ ਜਿਹੜਾ ਐਤਵਾਰ ਦਾ ਦਿਨ ਹੈ ਇਹ ਸੂਰਜ ਦਾ, ਜਿਹੜਾ ਸੋਮਵਾਰ ਦਾ ਦਿਨ ਹੈ ਚੰਦਰਮਾ ਦਾ, ਜਿਹੜਾ ਇਸ ਤੋਂ ਅਗਲਾ ਦਿਨ ਹੈ ਇਹ ਟਿਊਜ਼ ਦਾ, ਇਹ ਟਿਊ ਦੇਵਤੇ ਦਾ ਹੈ। ਤਾਂ ਇਦਾਂ ਉਹ Tuesday ਬਣਿਆ ਜਿੱਥੋਂ। ਤੇ ਇਸੇ ਤੋਂ ਹੀ ਅੱਗੇ ਚੱਲ ਕੇ ਮੰਗਲ ਇੱਕ ਐਸਾ ਵੀ ਦੇਵਤਾ ਮੰਨਿਆ ਜਿਹੜਾ ਜੰਗਾਂ ਯੁੱਧਾਂ 'ਚ ਜਾਂਦਾ ਸੀ, ਉਹਦਾ ਦਿਨ ਵੀ ਮੰਨ ਲਿਆ ਗਿਆ। ਫਿਰ ਜਦੋਂ ਗ੍ਰਹਿਾਂ ਦੀ ਖੋਜ ਹੋਈ ਜਾਂ ਗ੍ਰਹਿਾਂ ਦੇ ਨਾਂ ਰੱਖੇ ਗਏ, ਤਾਂ ਜਿਹੜਾ ਮਾਰਸ ਗ੍ਰਹਿ ਹੈ, ਜਿਸ ਤਰ੍ਹਾਂ ਅੱਜ ਕੱਲ੍ਹ ਦੇਖ ਲਓ ਵੀ ਮਾਰਸ ਤੇ ਮਿਸ਼ਨ ਭੇਜੇ ਜਾ ਰਹੇ ਆ, ਤੇ ਆਪਾਂ ਨੂੰ ਧਰਤੀ ਤੋਂ ਵੀ ਰਾਤ ਦੇ ਸਮੇਂ ਜਦੋਂ ਆਪਾਂ ਉੱਪਰ ਆਸਮਾਨ ਵੱਲ ਦੇਖਦੇ ਹਾਂ, ਹਲਕੀ ਜਿਹੀ ਲਾਲੀ ਵਾਲਾ ਜਿਹੜਾ ਤਾਰਾ ਦਿਖਾਈ ਦਿੰਦਾ ਹੈ ਤੇ ਬਾਕੀ ਤਾਰਿਆਂ ਨਾਲੋਂ ਵੱਡਾ ਹੈ ਤੇ ਹਲਕਾ ਜਿਹਾ ਲਾਲ ਹੈ, ਉਹ ਮਾਰਸ ਹੈ, ਉਹ ਮੰਗਲ ਗ੍ਰਹਿ ਹੈ। ਤੇ ਇਸ ਕਰਕੇ ਉਹ ਮੰਗਲ ਦਾ ਦਿਨ ਮੰਨਿਆ ਗਿਆ, ਇਹ ਜਿਹੜਾ ਹਫ਼ਤੇ ਦਾ ਤੀਜਾ ਦਿਨ ਆਉਂਦਾ ਹੈ। ਤਾਂ ਹੁਣ ਮੰਗਲ ਦਾ ਜਿਹੜਾ ਦਿਨ ਮੰਨਿਆ, ਇਹਦੇ ਨਾਲ ਵੀ ਕਈ ਤਰ੍ਹਾਂ ਦੇ ਦੁਨੀਆਦਾਰੀ ਦੇ ਵਹਿਮ ਜੁੜੇ ਹੋਏ ਨੇ ਵੀ ਮੰਗਲਵਾਰ ਨੂੰ ਆਹ ਨਹੀਂ ਕਰਨਾ, ਮੰਗਲਵਾਰ ਨੂੰ ਵਾਹ ਨਹੀਂ ਕਰਨਾ, ਮੰਗਲ ਇਸ ਤਰ੍ਹਾਂ ਹੁੰਦਾ, ਮੰਗਲ ਉਸ ਤਰ੍ਹਾਂ ਹੁੰਦਾ। ਉਹਦਾ ਕਾਰਨ ਇਹ ਹੈ ਵੀ ਕਿਉਂਕਿ ਇਹ ਯੂਨਾਨੀ ਤੇ ਰੋਮਨ ਲੋਕਾਂ ਦੇ ਵਿੱਚ ਜਾਂ ਇਹ ਇੱਕ ਲੜਾਈ ਦੇ ਦੇਵਤੇ ਨਾਲ ਸੰਬੰਧਿਤ ਵੀ ਦਿਨ ਹੋਣ ਕਰਕੇ, ਉਹ ਜਿਹੜਾ ਲੜਾਈ ਦਾ ਦੇਵਤਾ, ਦੇਵਤੇ ਕੌਣ ਸੀ ਉਸ ਵੇਲੇ? ਜਿਹੜੇ ਜਥੇਦਾਰ ਜਾਂ ਆਗੂ ਹੁੰਦੇ ਸਨ ਆਪਣੇ ਆਪਣੇ ਕਬੀਲਿਆਂ ਦੇ, ਉਹ ਜਦੋਂ ਦੂਜੇ ਨੂੰ ਮਾਰਨ ਲਈ ਨਿਕਲਦੇ ਸਨ ਜਾਂ ਕਬਜ਼ਾ ਕਰਨ ਨਿਕਲਦੇ ਸੀ, ਉਹਨਾਂ ਨੇ ਕਹਿਣਾ ਜੀ ਫਲਾਣਾ ਦੇਵਤਾ ਆ ਗਿਆ, ਉਹ ਮਾਰਨ ਲਈ ਉਹ ਜਥੇਦਾਰ ਆ ਗਿਆ। ਤਾਂ ਉਹਨਾਂ ਲਈ ਤਾਂ ਮਾੜੇ ਹੀ ਸੀ ਨਾ ਜਿਨ੍ਹਾਂ ਨੂੰ ਮਾਰ ਦਿੱਤਾ ਉਸਨੇ, ਪਰ ਜਿਨ੍ਹਾਂ ਦੇ ਨਾਲ, ਜਿਨ੍ਹਾਂ ਦਾ ਆਗੂ ਸੀ ਉਹ ਉਹਨਾਂ ਲਈ ਉਹ ਚੰਗਾ ਸੀਗਾ। ਤੋ ਇਸ ਕਰਕੇ ਕੁਝ ਵੀ ਚੰਗਾ ਜਾਂ ਮਾੜਾ ਨਹੀਂ ਹੋਇਆ ਕਰਦਾ, ਇਹ ਹੈ ਵੀ ਤੁਸੀਂ ਕਿਸ ਪੱਖ ਦੇ ਵਿੱਚ ਖੜੇ ਹੋ। ਤੋ ਇਦਾਂ ਹੀ ਕੁਝ ਲੋਕ ਮੰਗਲਵਾਰ ਨੂੰ ਚੰਗਾ ਕਹਿਣਗੇ, ਪਰ ਦੂਜੇ ਪਾਸੇ ਕਹਿਣਗੇ ਮੰਗਲਮੈ ਉਹ ਕੰਮ।
ਮੰਗਲਾਚਰਨ ਕਰਨਾ, ਜਦੋਂ ਪੜ੍ਹਿਆ ਜਾਂਦਾ ਬਾਣੀ ਨੂੰ, ਸ਼ਬਦ ਨੂੰ, ਕੁਝ ਵੀ ਮੰਗਲਾਚਰਨ ਕਰਦੇ ਨੇ, ਮੰਗਲ ਆਚਰਣ ਉਹਨੂੰ ਚੰਗਾ ਮੰਨਿਆ ਜਾਂਦਾ। ਤੋ ਇਹ ਡਿਪੈਂਡ ਕਰਦਾ ਵੀ ਤੁਸੀਂ ਕਿਸ ਪੱਖ ਦੇ ਵਿੱਚ ਖੜ੍ਹ ਕੇ ਦੇਖ ਰਹੇ ਹੋ ਉਸ ਨੂੰ। ਸਿੱਖੀ ਦੇ ਵਿੱਚ ਜੋ ਵਾਹਿਗੁਰੂ ਨੇ ਬਣਾ ਦਿੱਤਾ ਚੰਗਾ ਹੀ ਚੰਗਾ ਹੈ। ਸੋਈ ਦਿਨਸ ਸੁਹਾਵੜਾ ਜਿਤ ਪ੍ਰਭ ਆਵੈ ਚਿੱਤ, ਜਿਤ ਦਿਨ ਵਿਸਰੈ ਪਾਰ ਬ੍ਰਹਮ ਫਿੱਟ ਭਲੇਰੀ ਰੁੱਤ। ਤੋ ਆਓ ਜਾਣੀਏ ਗੁਰਬਾਣੀ ਦਾ ਉਪਦੇਸ਼ ਕੀ ਹੈ ਮੰਗਲਵਾਰ ਤੇ। ਮੰਗਲਵਾਰ ਤੇ ਇਹ ਤਾਂ ਹੋ ਗਈ ਦੁਨੀਆ ਦੇ ਇਤਿਹਾਸ ਦੀ ਗੱਲ ਤੇ ਦੁਨੀਆ ਦੇ ਵਹਿਮਾਂ ਦੀ ਗੱਲ, ਪਰ ਸਿੱਖ ਜਿਹੜਾ ਹੈ ਉਹ ਗੁਰੂ ਤੋਂ ਰੌਸ਼ਨੀ ਲੈ ਕੇ ਚੱਲਦਾ, ਗੁਰੂ ਤੋਂ ਗਵਾਹੀ ਲੈ ਕੇ ਚੱਲਦਾ। ਇਸੇ ਨੂੰ ਨਿਆਰਾ ਖਾਲਸਾ ਕਿਹਾ, ਨਿਆਰਾਪਣ ਕਿਹਾ ਸਿੱਖੀ ਦਾ, ਵੀ ਗੁਰੂ ਸਾਹਿਬ ਨੇ ਉਹ ਸਾਰੇ ਕਾਸੇ ਚੋਂ ਸਾਨੂੰ ਕੱਢ ਲਿਆ। ਠੀਕ ਆ, ਆਪਾਂ ਰਹਾਂਗੇ ਸੰਸਾਰ ਦੇ ਵਿੱਚ ਹੀ, ਪਰ ਸਾਡੀ ਸੋਚ ਦਾ ਪੱਧਰ ਇਹਨਾਂ ਤੋਂ ਉੱਪਰਲਾ ਹੋਵੇਗਾ। ਤੋ ਮੇਰੇ ਪਾਤਸ਼ਾਹ ਗਰੀਬ ਨਵਾਜ਼ ਜੀ ਮੰਗਲਵਾਰ ਤੋਂ ਬਖਸ਼ਿਸ਼ ਕਰ ਰਹੇ ਨੇ, ਕਹਿੰਦੇ ਮੰਗਲਵਾਰ ਮੰਗਲਵਾਰੇ ਲੈ ਮਾਹੀਤ, ਮਾਹੀਤ ਕਰ। ਮਾਹੀਤ ਕਹਿੰਦੇ ਨੇ, ਮਾਹੀਤ ਸ਼ਬਦ ਵਰਤਿਆ ਜਾਂਦਾ ਇੱਥੇ, ਆਪਾਂ ਤਿੰਨ ਰੂਪ ਦੇ ਵਿੱਚ ਇਹ ਸ਼ਬਦ ਨੂੰ ਦੇਖਾਂਗੇ। ਮੰਗਲਵਾਰ ਤੋਂ ਤੂੰ ਕੀ ਕਰ, ਜਿਵੇਂ ਉਹ ਦੇਵਤਾ ਜਾਂ ਆਗੂ ਉਹ ਕੀ ਕਰਦਾ ਸੀਗਾ, ਉਹ ਲੋਕਾਂ ਨੂੰ ਜਿੱਤਦਾ ਸੀ, ਆਪਣੀ ਫੌਜ ਲੈ ਜਾਂਦਾ ਸੀ, ਤਾਂ ਉਹਦੇ ਤੋਂ ਬਚਣ ਦੇ ਲਈ ਦੂਜੇ ਲੋਕੀ ਕਿਲ੍ਹਾ ਬਣਾ ਲੈਂਦੇ ਸੀਗੇ, ਬਚ ਜਾਈਏ। ਤਾਂ ਇਸ ਤਰ੍ਹਾਂ ਦੇ ਕੋਈ ਖਿਆਲ ਪ੍ਰਚਲਿਤ ਸੀ। ਭਗਤ ਕਬੀਰ ਸਾਹਿਬ ਮਹਾਰਾਜ ਕਹਿੰਦੇ ਲੈ ਤੈਨੂੰ ਦੱਸਦੇ ਆਂ ਵੀ ਤੂੰ ਆਪਣੀ ਜ਼ਿੰਦਗੀ 'ਚ ਕੀ ਕਰਨਾ ਸਫਲਤਾ ਲਈ, ਤਾਂ ਜੋ ਕੁਝ ਮਾੜਾ ਤੇਰੇ ਤੇ ਅਸਰ ਨਾ ਕਰੇ। ਇਹ ਹਰ ਇੱਕ ਦਿਨ ਹੈ, ਚਾਹੇ ਕੋਈ ਵੀ ਦਿਨ ਹੋਵੇ, ਜੇ ਤੂੰ ਕਿਸੇ ਮਾੜੇਪਨ ਤੋਂ ਬਚਣਾ ਚਾਹੁੰਦਾ ਕੀ ਕਰ, ਲੈ ਮਾਹੀਤ। ਮਾਹੀਤ ਦਾ ਅਰਥ ਹੁੰਦਾ ਮਹਾਤਮਾ। ਮਹਾਤਮਾ ਨੂੰ ਆਪਣੇ ਨਾਲ ਲੈ, ਮਹਾਨ ਆਤਮਾ ਭਲੇ ਪੁਰਸ਼ਾਂ ਨੂੰ ਆਪਣੇ ਨਾਲ ਲੈ, ਉਹਨਾਂ ਦੇ ਉਪਦੇਸ਼ ਨੂੰ ਅਨੁਸਾਰੀ ਹੋ ਕੇ ਚੱਲ। ਇੱਕ ਤਾਂ ਇਦਾਂ ਬਚ ਸਕਦਾ। ਦੂਜਾ ਮੰਗਲਵਾਰੇ ਲੈ ਮਾਹੀਤ। ਮਹੀਤ ਦਾ ਅਰਥ ਮਸੀਤ ਵੱਲ ਨੂੰ ਵੀ ਇਸ਼ਾਰਾ ਹੋ ਰਿਹਾ ਹੈ। ਪਹਿਲੇ ਸਮੇਂ ਜਦੋਂ ਜ਼ਿਆਦਾ ਮਸੀਤਾਂ ਹੁੰਦਾ ਹੀ ਨਹੀਂ ਸੀ, ਸਾਧਨ ਨਹੀਂ ਸੀ, ਉਹ ਇੱਕ ਜਗ੍ਹਾ ਨੂੰ ਕਿਬਲਾ ਬਣਾ ਕੇ ਡਾਇਰੈਕਸ਼ਨ ਲੈ ਲੈਂਦੇ ਸੀ ਵੀ ਇਸ ਪਾਸੇ ਮੱਕਾ, ਆਪਾਂ ਇੱਧਰ ਨੂੰ ਜਾਣਾ। ਤੇ ਉੱਥੇ ਬਹਿ ਕੇ ਨਮਾਜ਼ ਕਰਦੇ ਸੀ। ਜਿੰਨੀ ਜਗ੍ਹਾ 'ਚ ਉਹ ਨਮਾਜ਼ੀ ਲੋਕਾਂ ਨੇ ਬੈਠਣਾ, ਉਹਦੇ ਆਲੇ ਦੁਆਲੇ ਲਕੀਰ ਬਣਾ ਦਿੰਦੇ ਸੀ, ਕਹਿੰਦੇ ਵੀ ਇਹ ਆਪਣੀ ਬਾਉਂਡਰੀ ਹੈ, ਇਹਦੇ ਆਪਾਂ ਇੱਥੇ ਬੈਠ ਕੇ, ਉਹ ਮਾਹੀਤ ਕਹਿੰਦੇ ਸੀ ਉਹਨੂੰ, ਲਕੀਰ ਬਣਾਉਣੀ। ਤੇ ਮਾਹੀਤ ਦਾ ਅਰਥ ਕਿਲ੍ਹਾ ਵੀ ਹੁੰਦਾ ਹੈ। ਹੁਣ ਕਿਲ੍ਹਾ ਵੀ ਮਾਹੀਤ ਕਹਿ ਲਿਆ ਜਾਂਦਾ। ਤਾਂ ਇਸ ਤਰ੍ਹਾਂ ਤਿੰਨ ਰੂਪ ਦੇ ਵਿੱਚ ਭਾਵ ਇੱਕ ਦਾਇਰਾ, ਪ੍ਰੋਟੈਕਸ਼ਨ ਦਾ ਦਾਇਰਾ, ਜਿੱਥੇ ਜਾ ਕੇ ਤੈਨੂੰ ਪ੍ਰੋਟੈਕਟ ਕੀਤਾ ਜਾ ਸਕੇ, ਤੈਨੂੰ ਸੰਭਾਲਿਆ ਜਾ ਸਕੇ। ਤੋ ਕਬੀਰ ਸਾਹਿਬ ਮਹਾਰਾਜ ਜੀ ਬਖਸ਼ਿਸ਼ ਕਰਦੇ ਨੇ, ਕਹਿੰਦੇ ਤੇਰੇ ਬਚਾਓ ਦੇ ਲਈ ਇੱਕ ਦਾਇਰਾ ਹੈ। ਉਹ ਦਾਇਰਾ ਕੀ ਹੈ? ਪੰਚ ਚੋਰ ਕੀ ਜਾਣੈ ਰੀਤ। ਤੇਰੇ ਅੰਦਰ ਪੰਜ ਚੋਰ ਵਰਤ ਰਹੇ ਆ, ਪੰਜ ਚੋਰ। ਉਹ ਪੰਜ ਚੋਰਾਂ ਤੋਂ ਬਚਣ ਦੇ ਲਈ ਤੂੰ ਆਪਣੇ ਆਲੇ ਦੁਆਲੇ ਇੱਕ ਕਿਲ੍ਹਾ ਬਣਾਉਣਾ ਹੈ, ਇੱਕ ਕਵਚ ਬਣਾਉਣਾ ਹੈ, ਜਿਸ ਨੇ ਤੈਨੂੰ ਬਚਾ ਕੇ ਰੱਖਣਾ। ਮੰਗਲਵਾਰ ਤੋਂ ਇਹ ਉਪਦੇਸ਼ ਹੈ ਕਿ ਆਪਣੇ ਜੀਵਨ ਦੇ ਵਿੱਚ ਤੂੰ ਬਚਾ ਕਿਵੇਂ ਰੱਖਣਾ ਹੈ। ਤੇ ਬਚਾ ਰੱਖਣ ਦੇ ਲਈ ਗੁਰਮੁਖੋ ਯਾਦ ਰੱਖਿਓ, ਜਿਹੜਾ ਚੋਰ ਆਉਂਦਾ ਨਾ, ਦੋ ਤਿੰਨ ਗੱਲਾਂ ਜਾਣਨ ਵਾਲੀਆਂ ਨੇ। ਚੋਰ ਕਿੱਥੇ ਆਉਂਦਾ ਹੈ? ਚੋਰ ਉੱਥੇ ਆਉਂਦਾ ਜਿੱਥੇ ਕੋਈ ਨਾ ਕੋਈ ਪ੍ਰਾਪਰਟੀ ਹੈ, ਕੋਈ ਨਾ ਕੋਈ ਸਮਾਨ ਹੈ, ਤਾਂ ਹੀ ਕੋਈ ਚੁਰਾਉਣ ਲਈ ਆਵੇਗਾ ਨਾ। ਅਦਰਵਾਈਜ਼ ਚੋਰ ਨੇ ਜਾ ਕੇ ਕੀ ਕਰਨਾ? ਪਕੜਿਆ ਗਿਆ, ਲੱਤਾਂ ਬਾਹਾਂ ਤੋੜ ਦੇਣੀਆਂ, ਲੋਕਾਂ ਨੇ ਕੁਟਾਪਾ ਚਾੜਨਾ ਹੈ। ਐਡਾ ਰਿਸਕ ਕਿਉਂ ਲਏਗਾ ਕੋਈ? ਤਾਂ ਲਏਗਾ ਵੀ ਉੱਥੇ ਕੁਝ ਹੈ ਆ, ਤਾਂ ਕੋਈ ਜਾਏਗਾ। ਤੇ ਦੂਜੀ ਗੱਲ, ਚੋਰ ਜਿੱਥੇ ਜਾਂਦਾ ਉੱਥੇ ਹਨੇਰਾ ਕਰਦਾ। ਚੋਰ ਕਦੇ ਚਾਨਣ ਕਰਕੇ ਨਹੀਂ ਜਾਵੇਗਾ, ਹਨੇਰਾ ਕਰਕੇ ਜਾਵੇਗਾ, ਤਾਂ ਜੋ ਹਨੇਰੇ 'ਚ ਪਤਾ ਹੀ ਨਾ ਲੱਗੇ ਵੀ ਚੋਰੀ ਕਿੱਧਰੋਂ ਕਰਕੇ ਕਿੱਧਰ ਨੂੰ ਦੌੜ ਗਿਆ ਹੈ ਉਹ। ਤੇ ਇਸ ਤਰ੍ਹਾਂ ਇਹ ਜਿਹੜਾ ਚੋਰ ਹੈ, ਉਹ ਜਦੋਂ ਜਾਂਦਾ ਹੈ, ਉਹ ਹਨੇਰਾ ਕਰ ਦਿੰਦਾ ਹੈ ਚਾਰੇ ਪਾਸੇ ਵੀ ਮੈਂ ਹੁਣ ਹਨੇਰਾ ਕਰ ਦਿਆਂ। ਫੇਰ ਚੋਰ ਕਿਤੇ ਨਾ ਕਿਤੇ ਗੁਪਤ ਰਸਤਾ ਲੱਭਦਾ ਹੈ, ਕਮਜ਼ੋਰ ਜਗ੍ਹਾ ਲੱਭਦਾ ਵੀ ਇਹਦੀ ਕਮਜ਼ੋਰੀ ਕਿੱਥੇ ਆ, ਜਿੱਥੋਂ ਦੀ ਮੈਂ ਜਾ ਕੇ ਚੋਰੀ ਕਰਕੇ ਆ ਸਕਦਾ। ਹੁਣ ਗੁਰੂ ਸਾਹਿਬ ਜੀ ਕਹਿੰਦੇ ਜਿਹੜਾ ਮਨੁੱਖ ਦਾ ਜੀਵਨ ਹੈ ਨਾ, ਇਹਦੇ ਕੀ ਹੈ, ਇਹਦੇ 'ਚ ਵੀ ਇਹ ਸਾਰਾ ਕੁਝ ਵਰਤ ਰਿਹਾ। ਚੋਰ ਕਿਹੜੇ ਨੇ? ਗੁਰੂ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਹਨ, ਇਸ ਦੇਹੀ ਅੰਦਰ ਪੰਚ ਚੋਰ ਵਸੈ, ਕਾਮ ਕ੍ਰੋਧ ਲੋਭ ਮੋਹ ਅਹੰਕਾਰਾ। ਤੇਰੇ ਅੰਦਰ ਪੰਜ ਚੋਰ, ਮਤਲਬ ਤੇਰੀ ਬਿਰਤੀ ਦੇ ਵਿੱਚ, ਸੋਚ ਵਿੱਚ ਪੰਜ ਚੀਜ਼ਾਂ ਨੇ: ਕਾਮ ਵਾਸ਼ਨਾ, ਕ੍ਰੋਧ ਆਉਣਾ, ਲਾਲਚ ਕਰਨਾ, ਮੋਹ ਕਰਨਾ ਤੇ ਹੰਕਾਰ ਕਰਨਾ। ਇਹ ਪੰਜ ਜਦੋਂ ਤੇਰੇ ਤੇ ਹਾਵੀ ਹੋ ਜਾਂਦੀਆਂ ਨੇ, ਇਹਨਾਂ 'ਚ ਕੋਈ ਵੀ ਬਿਰਤੀ ਹਾਵੀ ਹੋ ਜਾਏ, ਤਾਂ ਇਹ ਕੀ ਕਰਦੇ ਨੇ? ਤੇਰੇ ਅੰਦਰੋਂ ਕੋਈ ਚੰਗਾ ਗੁਣ ਚੁਰਾ ਲੈਂਦੇ ਆ। ਕੀ ਕਰਦੇ ਨੇ? ਇਸ ਦੇਹੀ ਅੰਦਰ ਪੰਚ ਚੋਰ ਵਸਹਿ, ਕਾਮ ਕ੍ਰੋਧ ਲੋਭ ਮੋਹ ਅਹੰਕਾਰਾ, ਅੰਮ੍ਰਿਤ ਲੁਟੈ। ਤੇਰੇ ਅੰਮ੍ਰਿਤ ਨੂੰ ਲੁੱਟ ਲੈਂਦੇ ਨੇ। ਕਿਉਂ? ਚੋਰ ਤਾਂ ਜਾਏਗੀ ਉੱਥੇ ਨਾ ਜਿੱਥੇ ਕੁਝ ਹੈ ਆ। ਤੇਰੇ ਅੰਦਰ ਅੰਮ੍ਰਿਤ ਪਿਆ, ਤੇਰੇ ਅੰਦਰ ਇਹ ਪੋਸੀਬਿਲਿਟੀ ਪਈ ਹੈ ਕਿ ਤੂੰ ਆਪਣੀ ਜ਼ਿੰਦਗੀ ਨੂੰ ਮਿਸਾਲ ਬਣਾ ਸਕਦਾ ਦੁਨੀਆ ਦੇ ਲਈ, ਪਰ ਤੇਰੇ ਅੰਦਰੋਂ ਤੇਰੇ ਔਗਣ ਤੈਨੂੰ ਇਹ ਤੇਰੀ ਪੋਸੀਬਿਲਿਟੀ ਨੂੰ ਡਿਸਟਰਾਏ ਕਰ ਦਿੰਦੇ ਆ, ਚੋਰੀ ਕਰਕੇ ਲੈ ਜਾਂਦੇ ਆ, ਉਹ ਤੇਰੇ ਅੰਦਰੋਂ ਖਿੱਚ ਕੇ ਲੈ ਜਾਂਦੇ ਆ। ਤਾਂ ਕਹਿੰਦੇ ਅੰਮ੍ਰਿਤ ਲੁੱਟੈ। ਪਰ ਬੰਦੇ ਨੂੰ ਕਿਉਂ ਨਹੀਂ ਪਤਾ ਲੱਗਦਾ? ਮਨ ਮੁਖ ਨਹੀਂ ਬੁਝੈ। ਮਨ ਪਿੱਛੇ ਚੱਲਣ ਵਾਲੇ ਨੂੰ ਪਤਾ ਨਹੀਂ ਲੱਗਦਾ। ਕੋਈ ਨਾ ਸੁਣੇ ਪੁਕਾਰਾ, ਕੋਈ ਪੁਕਾਰ ਨਹੀਂ ਸੁਣਦਾ। ਕਿਉਂ ਨਹੀਂ ਸੁਣਦਾ? ਪੁਕਾਰ ਉਹ ਸੁਣੇਗਾ ਜਿਹੜਾ ਆਪ ਬਚਿਆ ਹੋਵੇਗਾ। ਇੱਥੇ ਤਾਂ ਹਰ ਇੱਕ ਦੇ ਅੰਦਰ ਬੈਠੇ, ਕਿਸੇ ਨੂੰ ਕਾਮ ਲੁੱਟ ਰਿਹਾ, ਕਿਸੇ ਨੂੰ ਕ੍ਰੋਧ ਲੁੱਟ ਰਿਹਾ, ਕਿਸੇ ਨੂੰ ਲੋਭ ਲੁੱਟ ਰਿਹਾ, ਕਿਸੇ ਨੂੰ ਹਉਮੈ ਲੁੱਟ ਰਿਹਾ। ਜਗਾਏ ਕੌਣ? ਮਦਦ ਕੌਣ ਕਰੇ? ਸਾਰੇ ਲੁੱਟੇ ਜਾ ਰਹੇ ਹੈ। ਤਾਂ ਗੁਰਮੁਖ ਪਿਆਰਿਓ, ਇਹ ਗੱਲ ਯਾਦ ਰੱਖੋ, ਇਹ ਬਿਰਤੀਆਂ ਮਨੁੱਖ ਨੂੰ ਲੁੱਟ ਲੈਂਦੀਆਂ। ਦੂਜੀ ਗੱਲ, ਇਹ ਬਿਰਤੀਆਂ ਅਸਰ ਕਿੱਥੇ ਕਰਦੀਆਂ? ਜਿਹਦੇ ਅੰਦਰ ਹਨੇਰਾ ਹੈ, ਜਿਹਦੇ ਅੰਦਰ ਗੁਰੂ ਦੇ ਗਿਆਨ ਦਾ ਚਾਨਣ ਨਹੀਂ। ਤਾਂ ਮਹਾਰਾਜ ਦੀ ਬਾਣੀ 'ਚ ਲਿਖਿਆ, ਗੁਰਬਾਣੀ ਕੀ ਹੈ? ਗੁਰਬਾਣੀ ਇਸ ਜਗ ਮੈਂ ਹੈ ਚਾਨਣ, ਕਰਮ ਵਸੈ ਮਨ ਆਏ। ਗੁਰਬਾਣੀ ਤੁਹਾਡੇ ਲਈ ਚਾਨਣ ਹੈ ਭਾਈ। ਤੁਹਾਡੇ ਮਨ ਨੂੰ ਕੀ ਕਿਸ ਹਾਲਤ 'ਚ ਤੁਸੀਂ ਦੇਖ ਸਕਦੇ ਗੁਰਬਾਣੀ ਦੀ ਰੋਸ਼ਨੀ 'ਚ।
ਤੀਜਾ ਹੈ, ਇਹ ਚੋਰ ਜਿਹੜੇ ਨੇ ਉੱਥੇ ਹਮਲਾ ਕਰਦੇ ਆ ਜਿੱਥੇ ਕਮਜ਼ੋਰ ਜਗ੍ਹਾ ਹੋਵੇ, ਮਨੁੱਖ ਦੀ ਕਮਜ਼ੋਰੀ। ਜੇ ਮਨੁੱਖ ਦੇ ਸੁਭਾਅ ਪੱਖੋਂ ਕਮਜ਼ੋਰੀ ਹੋਵੇ ਨਾ ਜਿੱਥੇ, ਤੇ ਕਈਆਂ ਦੇ ਵਿੱਚ ਕਮਜ਼ੋਰੀ ਹੁੰਦੀ ਹੈ ਵੀ ਉਹ ਲਾਲਚੀ ਬਹੁਤ ਹੁੰਦੇ ਆ। ਵੱਡੇ ਵੱਡੇ ਤੁਸੀਂ ਦੇਖ ਲਓ ਰਾਜ ਨੇਤਾਵਾਂ ਨੂੰ, ਆਰਮੀ ਦੇ ਅਫੀਸਰ ਖਰੀਦੇ ਜਾਂਦੇ ਆ। ਪਿੱਛੇ ਇੰਡੀਆ 'ਚ ਕਿੱਦਾਂ ਦੇ ਇੱਦਾਂ ਦੀਆਂ ਘਟਨਾਵਾਂ ਹੋਈਆਂ, ਉਹ ਖਰੀਦ ਲਏ ਗਏ ਦੂਸਰੇ ਦੇਸ਼ਾਂ ਦੇ ਜ਼ਰੀਏ। ਉਹ ਆਪਣੇ ਫੌਜ ਦੇ ਜਿਹੜੇ ਸੀਕਰਟ ਸੀਗੇ ਉਹਨਾਂ ਦੂਜਿਆਂ ਨੂੰ ਦੇ ਰਹੇ ਸੀ, ਵੇਚ ਰਹੇ ਸੀ। ਪਤਾ ਲੱਗ ਗਿਆ ਨਾ, ਲਾਲਚੀ ਹੈ, ਖਰੀਦਣ ਦਾ ਯਤਨ ਕੀਤਾ ਜਾਂਦਾ ਹੈ। ਇਹ ਸਿੱਖ ਇਤਿਹਾਸ ਸਾਰਾ ਇਸ ਗੱਲ ਤੇ ਖੜਾ ਹੈ। ਸਿੱਖਾਂ ਨੂੰ, ਯੋਧਿਆਂ ਨੂੰ, ਮਹਾਂਪੁਰਸ਼ਾਂ ਨੂੰ, ਗੁਰੂ ਕੇ ਲਾਲਾਂ ਨੂੰ ਖਰੀਦਣ ਦਾ ਯਤਨ ਨਹੀਂ ਕੀਤਾ ਗਿਆ ਵੀ ਇਹਨਾਂ ਨੂੰ ਖਰੀਦ ਲਈਏ, ਲਾਲਚ ਦੇ ਦਈਏ। ਤੋ ਲਾਲਚ ਉਹ ਦੇਖ ਲੈਂਦਾ ਵੀ ਕਮਜ਼ੋਰੀ ਕਿੱਥੇ ਆ, ਉਹਦੇ ਜ਼ਰੀਏ ਉਹਨੂੰ ਫਾਹ ਲੈਂਦੇ ਆ। ਕਈਆਂ ਨੂੰ ਲੋਭ ਦੇ ਨਾਲ ਫਾਹ ਲਿਆ ਜਾਂਦਾ ਹੈ ਤੇ ਕਈਆਂ ਨੂੰ ਹਉਮੈ ਨਾਲ ਫਾਹ ਲਿਆ ਜਾਂਦਾ। ਹੰਕਾਰ, ਉਹਨੂੰ ਪਤਾ ਹੁੰਦਾ ਵੀ ਹੰਕਾਰ ਦੀ ਟੀਸੀ ਤੇ ਚੜ੍ਹਨ ਵਾਲਾ ਹੈ। ਜਿਵੇਂ ਰਾਜਾ ਮਾਨ ਸਿੰਘ ਦਾ ਜ਼ਿਕਰ ਆਇਆ, ਜੈ ਸਿੰਘ ਸਵਾਈ ਦਾ ਜ਼ਿਕਰ ਆਇਆ, ਜਦੋਂ ਉਹਨੂੰ ਕਾਮਰੂਪ ਦੇਸ਼ ਵਿੱਚ ਭੇਜਣਾ ਸੀ, ਔਰੰਗਜ਼ੇਬ ਦੇ ਦਰਬਾਰ 'ਚ ਦਰਬਾਰ ਸਜਿਆ ਹੋਇਆ, ਔਰੰਗਜ਼ੇਬ ਉੱਥੇ ਸਿਫਤਾਂ ਕਰਦਾ ਵੀ ਕਹਿੰਦਾ ਆਹਾ ਹਾ ਹਾ ਹਾ, ਜੇ ਕੋਈ ਰਾਜੇ ਹਨ ਨਾ ਬਾਹਾਂਬਲੀ ਮਹਾਂਬਲੀ ਰਾਜਾ, ਉਹ ਰਾਜਾ ਸੀ ਮਾਨ ਸਿੰਘ। ਤੇ ਉਹਦਾ ਅੱਗੇ ਜੈ ਸਿੰਘ ਸਵਾਈ ਬੈਠਾ ਫੁੱਲੀ ਜਾਂਦਾ ਵੀ ਸਾਡੇ ਬਜ਼ੁਰਗ ਦੀ ਸਿਫਤ ਹੋ ਰਹੀ ਆ। ਕਹਿੰਦੇ ਆਹ ਬੜਾ ਵੱਡਾ ਯੋਧਾ ਸੀ ਜੀ, ਬੜਾ ਵੱਡਾ ਯੋਧਾ ਸੀ। ਇਹ ਕਹਿ ਕੇ ਉਹ ਬਹੁਤ ਖੁਸ਼ ਹੋ ਗਿਆ, ਵਡਿਆਈ ਵਿੱਚ ਆ ਗਿਆ। ਕਹਿੰਦਾ ਵੀ ਜਿਹੜੇ ਉਹਨੇ ਸੂਰਮੇ ਵਾਲੇ ਕੰਮ ਕੀਤੇ ਜਾਂ ਉਹ ਕਰ ਸਕਦਾ ਜਾਂ ਉਹਦੇ ਨਾਲ ਦਾ ਕੋਈ ਕਰ ਸਕਦਾ। ਕੌਣ? ਕਹਿੰਦੇ ਵੀ ਰਾਜਾ ਰਾਮ ਸਿੰਘ ਕਰ ਸਕਦਾ। ਹੁਣ ਉਹਨੂੰ ਪੁੱਛਿਆ, ਕਹਿੰਦੇ ਕੰਮ ਕੀ? ਕਹਿੰਦਾ ਵੀ ਜਾ ਕੇ ਕਾਮਰੂਪ ਦੇਸ਼, ਜਿਹਨੂੰ ਆਪਾਂ ਅਸਾਮ ਕਹਿੰਦੇ ਆ, ਵੀ ਉਹ ਜਿੱਤ ਕੇ ਆਉਣਾ ਹੈ। ਤੇ ਉਹਨੂੰ ਪਤਾ ਲੱਗ ਗਿਆ ਅਸਾਮ ਕਾਮਰੂਪ ਦੇਸ਼ ਦੇ ਵਿੱਚ ਉੱਥੋਂ ਜਿੱਤਿਆ ਨਹੀਂ ਸੀ ਅੱਜ ਤੱਕ ਕੋਈ, ਬ੍ਰਹਮਪੁੱਤਰ ਦਰਿਆ ਨਹੀਂ ਸੀ ਪਾਰ ਹੋਇਆ ਮੁਗਲ ਹਕੂਮਤ ਤੋਂ। ਤਾਂ ਹੁਣ ਆਪਣੀ ਵਡਿਆਈ ਇੰਨੀ ਕਰਵਾ ਚੁੱਕਿਆ ਸੀ, ਦਰਬਾਰ 'ਚ ਬੈਠਾ, ਦਰਬਾਰ 'ਚ ਇੱਕ ਬੀੜਾ ਰੱਖਿਆ ਸੀ, ਪਾਨ ਦਾ ਬੀੜਾ ਰੱਖ ਦਿੰਦੇ ਸੀ, ਤੇ ਉਹਨੂੰ ਆਪਣੀ ਤਲਵਾਰ ਦੀ ਸਿਰੀ ਨਾਲ ਚੱਕ ਕੇ ਸਾਰਿਆਂ ਨੂੰ ਐਂ ਦਿਖਾਉਣਾ ਪੈਂਦਾ ਸੀ, ਲਓ ਜੀ ਮੈਂ ਬੀੜਾ ਚੱਕ ਲਿਆ, ਤੇ ਉਹਨੂੰ ਚੱਬ ਲਿਆ ਜਾਂਦਾ ਸੀ ਵੀ ਹੁਣ ਮੈਂ ਬੀੜਾ ਚੱਕ ਲਿਆ ਤੇ ਕੰਮ ਨੂੰ ਇਦਾਂ ਫਤਿਹ ਕਰ ਦਾਂਗਾ ਜਿਵੇਂ ਇਹਨੂੰ ਚੱਬ ਲਿਆ ਮੈਂ। ਉਹਨੂੰ ਮਜਬੂਰੀ ਵਸ ਹੋ ਕੇ ਬੀੜਾ ਚੁੱਕਣਾ ਪਿਆ। ਤੋ ਇਦਾਂ ਔਰੰਗਜ਼ੇਬ ਨੇ ਵਡਿਆਈ ਕਰਕੇ ਉਹਨੂੰ ਇਹ ਕੰਮ ਤੇ ਲਾਤਾ। ਇਹਦਾ ਚਲੋ ਉਹਦੇ ਕਰਮ ਚੰਗੇ ਸੀ ਵੀ ਉਹਨਾਂ ਦਿਨਾਂ 'ਚ ਨੌਵੇਂ ਪਾਤਸ਼ਾਹ ਗਰੀਬ ਨਵਾਜ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਆਪ ਜੀ ਵੀ ਅਸਾਮ ਵੱਲ ਨੂੰ ਜਾ ਰਹੇ ਸਨ। ਇਹਨੂੰ ਪਤਾ ਲੱਗਿਆ, ਇਹਨੇ ਬੰਦੇ ਭੇਜੇ, ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨ ਪਕੜੇ, ਜਾ ਕੇ ਇਹਦਾ ਮੇਲ ਗਿਆ ਵਿੱਚ ਗੁਰੂ ਸਾਹਿਬ ਨਾਲ ਹੁੰਦਾ। ਫਿਰ ਇਹ ਪਟਨਾ ਸਾਹਿਬ ਜਾਂਦਾ, ਫਿਰ ਇਹ ਗੁਰੂ ਸਾਹਿਬ ਦੇ ਨਾਲ ਉੱਧਰ ਜਾ ਕੇ ਮਹਾਰਾਜ ਦੇ ਚਰਨ ਪਰਸਦਾ, ਮਹਾਰਾਜ ਤੋਂ ਸਿੱਖੀ ਧਾਰਨ ਕਰਦਾ, ਤਾਂ ਉਹਦਾ ਬਚਾਅ ਹੁੰਦਾ। ਗੁਰੂ ਸਾਹਿਬ ਚਲੋ ਉਹਨਾਂ ਰਾਜਿਆਂ ਨਾਲ ਸਮਝੌਤਾ ਕਰਾ ਲਿਆਉਂਦੇ ਨੇ। ਇਹ ਤਾਂ ਗੁਰੂ ਦਾ ਲੜ ਪਕੜ ਲਿਆ, ਨਹੀਂ ਉੱਧਰੋਂ ਕੋਈ ਜਿਉਂਦਾ ਨਹੀਂ ਸੀ ਆਉਂਦਾ ਗੁਰਮੁਖੋ। ਤੋ ਇਹ ਹੈ ਵੀ ਕਈਆਂ ਨੂੰ ਵਡਿਆਈ ਦਾ ਹੁੰਦਾ, ਉਹ ਵਡਿਆਈ ਵਿੱਚ ਆ ਕੇ ਫਸ ਜਾਂਦੇ ਆ, ਫਿਰ ਬਾਅਦ ਚ ਦੇਖਦੇ ਆ ਵੀ ਹੁਣ ਆਹ ਕੀ ਹੋ ਗਿਆ। ਤਾਂ ਮਨੁੱਖੀ ਮਨ ਦੀਆਂ ਕਮਜ਼ੋਰੀਆਂ ਨੇ। ਇੱਥੇ ਜਾ ਕੇ ਬਾਬਾ ਜੀ ਮੰਗਲਵਾਰ ਤੋਂ ਜਿਹੜਾ ਉਪਦੇਸ਼ ਦੇ ਰਹੇ ਨੇ, ਕਹਿੰਦੇ ਤੇਰੇ ਘਰ ਨੂੰ ਪੰਜ ਚੋਰ ਲੁੱਟ ਰਹੇ ਨੇ, ਕਦੇ ਕਾਮ ਲੁੱਟਦਾ, ਕਦੇ ਕ੍ਰੋਧ ਲੁੱਟਦਾ, ਕਦੇ ਹਉਮੈ ਲੁੱਟਦੀ ਹੈ, ਕਦੇ ਲਾਲਚ ਲੁੱਟਦਾ। ਪਰ ਇਹਨਾਂ ਨੇ ਹੁਣ ਦੇਖਣਾ ਕਮਜ਼ੋਰ ਪੱਖ ਕਿਹੜਾ, ਉਹ ਕਮਜ਼ੋਰ ਪੱਖ ਤੇ ਹਮਲਾ ਕਰਕੇ ਮਨੁੱਖ ਨੂੰ ਲੁੱਟ ਲੈਂਦੇ ਆ। ਪਰ ਹੁਣ ਤੂੰ ਕੀ ਕਰਨਾ ਹੈ, ਬਚਣ ਦੇ ਲਈ ਕੀ ਕਰਨਾ ਹੈ? ਬਚਣ ਲਈ ਸਾਧ ਸੰਗਤ ਗੁਰੂ ਦੇ ਸਿੱਖ ਨੇ ਕੀ ਕਰਨਾ ਹੈ? ਪੰਚ ਚੋਰ ਕੀ ਜਾਣੈ ਰੀਤ। ਪੰਜੇ ਚੋਰਾਂ ਦਾ ਸੁਭਾਅ ਜਾਣ ਲੈਣਾ, ਰੀਤੀ ਜਾਣ ਲੈਣੀ ਹੈ, ਕਿਵੇਂ ਲੁੱਟਦੇ ਆ, ਹਨੇਰਾ ਕਰਦੇ ਆ। ਸਿੱਖ ਨੇ ਬਾਣੀ ਨਾਲ ਜੁੜ ਕੇ ਚਾਨਣ ਕਰ ਲੈਣਾ। ਕਮਜ਼ੋਰ ਥਾਂ ਤੇ ਇਹ ਹਮਲਾ ਕਰਦੇ ਆ, ਸਿੱਖ ਨੇ ਆਪਣੇ ਮਨ ਨੂੰ ਗੁਰਬਾਣੀ 'ਚ ਦੇਖ ਲੈਣਾ, ਮੇਰੇ 'ਚ ਕਿਹੜਾ ਕਮਜ਼ੋਰ ਪੱਖ ਹੈ, ਕਿਹੜੀ ਮੇਰੇ ਜੀਵਨ ਦੇ ਵਿੱਚ ਕਮਜ਼ੋਰੀ ਆ, ਉਹਨੇ ਉਹਨੂੰ ਬਲਵਾਨ ਕਰ ਲੈਣਾ ਉਸ ਪਾਸੇ। ਤੇ ਇਹਨਾਂ ਨੇ ਅੰਮ੍ਰਿਤ ਲੁੱਟਣਾ, ਸਿੱਖ ਨਿੱਤ ਅੰਮ੍ਰਿਤ ਪੀਂਦਾ, ਬਾਣੀ ਦਾ, ਸ਼ਬਦ ਦਾ, ਅੰਮ੍ਰਿਤ ਵੇਲੇ ਨੂੰ ਸੰਭਾਲਦਾ ਹੈ, ਤਾਂ ਉਹ ਅੰਮ੍ਰਿਤ ਲੁੱਟਣੇ ਨਹੀਂ ਦਿੰਦਾ। ਤੇ ਇਹਦੇ ਨਾਲ ਫਿਰ ਹੋਰ ਕੀ ਹੁੰਦਾ ਹੈ? ਮਹਾਰਾਜ ਦੀ ਬਾਣੀ ਪੜ੍ਹੋ। ਗੁਰੂ ਸਾਹਿਬ ਕਹਿੰਦੇ ਗੁਰ ਕਾ ਸ਼ਬਦ ਰਖਵਾਰੇ, ਚੌਂਕੀ ਚੌਗਿਰਦ ਹਮਾਰੇ। ਚੌਂਕੀਆਂ ਹੁੰਦੀਆਂ ਨਾ, ਪੁਲਿਸ ਵਾਲਿਆਂ ਦੀ ਵੀ ਚੌਂਕੀ ਹੁੰਦੀ ਹੈ, ਸਾਧ ਫਕੀਰ ਵੀ ਕਈ ਚੌਂਕੀਆਂ ਲਾਉਂਦੇ। ਕਹਿੰਦੇ ਸਿੱਖ ਨੇ ਆਪਣੇ ਆਲੇ ਦੁਆਲੇ ਚੌਂਕੀ ਕਿਹਦੀ ਬਣਾ ਲਈ? ਗੁਰੂ ਦੇ ਸ਼ਬਦ ਦੀ ਬਣਾ ਲਈ। ਆਓ ਵੀ ਕੋਈ, ਆਹ ਖੜੀ ਹੈ ਚੌਂਕੀ, ਆਹ ਖੜਿਆ ਤਿਆਰ ਬਰ ਤਿਆਰ। ਤੋ ਇਹ ਹੈ ਸਿੱਖ ਦਾ ਜੀਵਨ। ਤੁਸੀਂ ਬਚਣਾ ਹੈ ਅਨਿਸ਼ਟ ਤੋਂ, ਬਚਣਾ ਹੈ ਘਾਟੇ ਤੋਂ, ਬਚਣਾ ਹੈ ਨੁਕਸਾਨ ਤੋਂ, ਤਾਂ ਇਦਾਂ ਭਾਈ ਸ਼ਬਦ ਨਾਲ ਜੁੜਨਾ ਕਰੋ। ਇਹ ਮੰਗਲਵਾਰ ਦਾ ਉਪਦੇਸ਼ ਦੇ ਰਹੇ ਹਨ।
ਘਰ ਛੋਡੇ ਬਾਹਰ ਜਿਨ ਜਾਏ, ਨਾਤਰ ਖਰਾ ਰਿਸੈ ਹੈ ਰਾਏ।
ਘਰ ਛੋਡੇ ਬਾਹਰ ਜਿਨ ਜਾਏ, ਜੇ ਤੂੰ ਘਰ ਛੱਡ ਕੇ ਬਾਹਰ ਨਾ ਜਾਵੇਂ। ਜਿਨ, ਜਿਨ ਦਾ ਅਰਥ ਇੱਥੇ ਲਿਖਿਆ ਬਾਣੀ 'ਚ ਜਿਨੇ, ਪਰ ਇਹਦਾ ਅਰਥ ਇਦਾਂ ਹੋਏਗਾ ਜੇ ਨਾ, ਜੇਕਰ ਨਾ ਜਾਵੇਂ। ਜੇ ਮੇਰੀ ਪ੍ਰੀਤ ਗੋਬਿੰਦ ਸਿਉ ਜੇ ਨਾ ਘਟੈ, ਉੱਥੇ ਵੀ ਇਦਾਂ ਹੀ ਉਚਾਰਨ ਕਰਨਾ, ਜੇ ਨਾ, ਨਾ, ਜੇ ਨਾ ਜਾਵੇ। ਤੂੰ ਆਪਣੇ ਹਿਰਦੇ ਘਰ ਨੂੰ, ਭਾਵ ਆਪਣੇ ਮਨ ਦੇ ਵਿਚਾਰਾਂ ਤੇ ਨਿਗਾਹ ਰੱਖ ਕਿੱਧਰ ਨੂੰ ਜਾ ਰਹੇ ਆ। ਜੇ ਇਦੋਂ ਬਾਹਰ ਨਾ ਭਟਕੇ ਨਾ, ਤੈਨੂੰ ਕੋਈ ਲੁੱਟੇ ਨਹੀਂ ਸਕਦਾ। ਉਹ ਤੈਨੂੰ ਸੁਚੇਤ ਅਲਰਟ ਕਿਹਨੇ ਰੱਖਣਾ? ਸ਼ਬਦ ਨੇ ਰੱਖਣਾ। ਨਾਤੁਰ ਖੜਾ ਖਰਾ ਰਿਸੈ ਹੈ ਰਾਏ, ਨਹੀਂ ਤੇ ਫਿਰ ਤੇਰੇ ਅੰਦਰ ਰਾਏ ਜੀ ਨੇ ਰਿਸਣਾ, ਫਿਰ ਰਾਏ ਜੀ ਨੇ ਗੁੱਸੇ ਹੋਣਾ, ਫਿਰ ਤੇਰੇ ਮਨ ਦੇ ਅੰਦਰ ਰਾਏ ਦਾ ਅਰਥ ਪਰਮਾਤਮਾ ਵੀ ਹੈ, ਰਾਏ ਦਾ ਅਰਥ ਮਾਲਕ, ਰਾਏ ਦਾ ਅਰਥ ਤੇਰਾ ਅੰਦਰਲਾ ਜ਼ਮੀਰ। ਬਾਅਦ ਚ ਤੈਨੂੰ ਲਾਹਨਤ ਪਾਊਗਾ ਵੀ ਜੇ ਤੂੰ ਇੱਥੇ ਖੜਾ ਰਹਿੰਦਾ ਇਸ ਸਟੈਂਡ ਤੇ ਤਾਂ ਤੂੰ ਬਚ ਜਾਣਾ ਸੀ। ਪਰ ਖੜੇ ਰਹਿਣ ਲਈ ਜ਼ਰੂਰੀ ਹੈ ਵੀ ਸ਼ਬਦ ਦਾ ਆਸਰਾ ਲੈ, ਇਕੱਲਾ ਤਾਂ ਮਨ ਖੜ ਨਹੀਂ ਸਕਦਾ।
ਕੱਲਾ ਮਨ ਕਿਵੇਂ ਖੜੇਗਾ? ਜੋ ਕਬੀਰ ਸਾਹਿਬ ਨੇ ਕਿਹਾ, ਮਨ ਨਾ ਡਿਗੇ ਤਨ ਕਾਹੇ ਕੋ ਡਰਾਏ। ਮਨ ਨਹੀਂ ਡਿੱਗਦਾ, ਪਰ ਮਨ ਕਿਉਂ ਨਹੀਂ ਡਿੱਗਦਾ? ਚਰਨ ਕਮਲ ਚਿੱਤ ਰਹਿਓ ਸਮਾਏ। ਚਿੱਤ ਜਦੋਂ ਸਮਾ ਜਾਏਗਾ ਉਹਦੇ ਚਰਨ ਕਮਲਾਂ ਨਾਲ, ਤਾਂ ਨਹੀਂ ਡਿੱਗੇਗਾ। ਤੋ ਆਓ, ਸਮਾਂ ਹੋ ਚੁੱਕਿਆ ਹੈ। ਮੰਗਲਵਾਰ ਦੀ ਜੋ ਕਥਾ ਹੈ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਕਬੀਰ ਸਾਹਿਬ ਕਹਿੰਦੇ ਹਨ, ਮੰਗਲਵਾਰ ਤੋਂ ਹੀ ਉਪਦੇਸ਼ ਲੈ ਭਾਈ, ਤੇਰੇ ਅੰਦਰ ਕਿਸੇ ਤਰ੍ਹਾਂ ਦਾ ਵਹਿਮ ਭਰਮ ਨਾ ਹੋਵੇ, ਤੂੰ ਆਪਣੀ ਰੱਖਿਆ ਕਿਵੇਂ ਕਰਨੀ ਹੈ? ਗੁਰੂ ਦੇ ਸ਼ਬਦ ਦਾ ਉਪਦੇਸ਼ ਦਾ ਦਾਇਰਾ ਬਣਾ। ਪੰਜ ਚੋਰ ਤੇਰੇ, ਪੰਜ ਵਿਸ਼ੇ ਵਿਕਾਰ ਤੈਨੂੰ ਲੁੱਟਣ ਦਾ ਯਤਨ ਕਰਦੇ ਐ, ਗੁਰੂ ਦੇ ਸ਼ਬਦ ਨਾਲ ਜੁੜ ਕੇ ਤੂੰ ਸੋਝੀ ਲੈ, ਉਹ ਤੈਨੂੰ ਲੁੱਟ ਨਾ ਸਕਣਗੇ ਤੇ ਤੂੰ ਸੁਚੇਤ ਰਹਿ। ਜਦੋਂ ਸੁਚੇਤ ਰਹੇਗਾ, ਤੇਰਾ ਕੋਈ ਵੀ ਨੁਕਸਾਨ ਨਾ ਹੋ ਸਕੇਗਾ। ਸਤਿਗੁਰੂ ਕਿਰਪਾ ਕਰਨ। ਵਿਚਾਰ ਕਰਦਿਆਂ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਆਓ ਗੁਰਮੁਖ ਪਿਆਰਿਓ, ਅਖੀਰਲੀਆਂ ਪੰਕਤੀਆਂ ਦਾ ਪਾਠ ਕਰਕੇ ਅੱਜ ਦੀ ਵਿਚਾਰ ਦੀ ਸੰਪੂਰਨਤਾ ਕਰੀਏ।
ਘਰ ਛੋਡੇ ਬਾਹਰ ਜਿਨ ਜਾਏ, ਨਾਤਰ ਖਰਾ ਰਿਸੈ ਹੈ ਰਾਏ।
ਸਹਿਰਾਏ।